ਬਾਣੀ ਬਾਨ ਸ਼ਬਦ ਦੇ ਮਾਰੇ ਰਾਜੇ ਜੋਗੀ ਬਣ ਗਏ ਨੇ। ਬਾਣੀ ਬਾਨ ਸ਼ਬਦ ਦੇ ਮਾਰੇ ਰਾਜੇ ਜੋਗੀ ਬਣ ਗਏ ਨੇ। ਬਾਣੀ ਬਾਨ ਸ਼ਬਦ ਦੇ ਮਾਰੇ ਰਾਜੇ ਜੋਗੀ, ਬਾਣੀ ਬਾਨ ਸ਼ਬਦ ਦੇ ਮਾਰੇ ਰਾਜੇ ਜੋਗੀ, ਰਾਜੇ ਜੋਗੀ ਬਣ ਗਏ ਨੇ, ਰਾਜੇ ਜੋਗੀ ਬਣ ਗਏ ਨੇ, ਰਾਜੇ ਜੋਗੀ ਬਣ ਗਏ ਨੇ, ਰਾਜੇ ਜੋਗੀ ਬਣ ਗਏ, ਰਾਜੇ ਜੋਗੀ ਬਣ ਗਏ ਨੇ, ਰਾਜੇ ਜੋਗੀ ਬਣ ਗਏ ਨੇ, ਰਾਜੇ ਜੋਗੀ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਨ ਜੋ ਏਕ, ਲਾਗਤ ਹੀ ਭੁਇ ਗਿਰ ਪਰਿਆ ਪਰਾ ਕਲੇਜੇ ਛੇਕ। ਕਬੀਰ ਗੂੰਗਾ ਹੂਆ ਬਾਵਰਾ ਬਹਿਰਾ ਹੁਆ ਕਾਨ, ਪਾਂਵੋ ਤੇ ਪਿੰਗਲ ਭਰਿਆ ਮਾਰਿਆ ਸਤਿਗੁਰ ਬਾਨ। ਸੋ ਕਹਿੰਦੇ ਐਸੇ ਸਤਿਗੁਰੂ ਜੀ ਨੇ ਸ਼ਬਦ ਰੂਪੀ ਬਾਣ ਮਾਰੇ, ਕਹਿੰਦੇ ਮੈਂ ਗੂੰਗਾ ਹੋ ਗਿਆ, ਕਹਿੰਦੇ ਮੈਂ ਬਾਵਰਾ ਹੋ ਗਿਆ। ਤੇ ਕਹਿੰਦੇ ਕਬੀਰ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਕਹਿੰਦੇ ਕੰਨਾਂ ਤੋਂ ਕਹਿੰਦੇ ਮੈਂ ਬੋਲਾ ਹੋ ਗਿਆ। ਸੋ ਕਹਿੰਦੇ ਪੈਰਾਂ ਤੋਂ ਕਹਿੰਦੇ ਮੈਂ ਲੂਲਾ ਹੋ ਗਿਆ। ਇਹਦਾ ਭਾਵ ਕੀ ਹੈ? ਜਦੋਂ ਗੁਰਬਾਣੀ ਦੇ ਸ਼ਬਦ ਮਨ ਤੇ ਚੋਟ ਕਰਦੇ, ਸੋ ਗੁਰੂ ਪਿਆਰਿਓ ਉਸ ਵੇਲੇ ਬੰਦੇ ਦੀ ਜਿਹੜੀ ਜ਼ੁਬਾਨ ਹੈ ਉਹ ਮਾੜਾ ਬੋਲਣੋਂ ਹਟ ਜਾਂਦੀ। ਸੋ ਮਾੜੇ ਪਾਸੇ ਤੋਂ ਬੰਦਾ ਗੂੰਗਾ ਹੋ ਜਾਂਦਾ। ਇਹ ਕਬੀਰ ਸਾਹਿਬ ਕਹਿੰਦੇ ਮੈਂ ਵੀ ਕਹਿੰਦੇ ਗੂੰਗਾ ਹੋ ਗਿਆ, ਬਾਵਰਾ ਹੋ ਗਿਆ, ਕਹਿੰਦੇ ਬੋਲਾ ਹੋ ਗਿਆ। ਸੋ ਇਹਦਾ ਭਾਵ ਇਹੀ ਹੈ ਕਿ ਜਦੋਂ ਕਹਿੰਦੇ ਸਤਿਗੁਰੂ ਜੀ ਦੇ ਸ਼ਬਦ ਰੂਪੀ ਕਹਿੰਦੇ ਤੀਰਾਂ ਨੇ ਕਹਿੰਦੇ ਸੋ ਚੋਟ ਕੀਤੀ ਨਾ ਮਨ ਤੇ, ਸੋ ਕਹਿੰਦੇ ਮੈਂ ਮਾੜੇ ਪਾਸੇ ਬੋਲਣ ਤੋਂ ਕਹਿੰਦੇ ਗੂੰਗਾ ਹੋ ਗਿਆ ਤੇ ਸੰਸਾਰ ਵਾਲੇ ਪਾਸੇ ਤੋਂ ਕਹਿੰਦੇ ਆਪਾਂ ਕਮਲੇ ਹੋ ਗਏ ਹਾਂ। ਕਹਿੰਦੇ ਹੁਣ ਸੰਸਾਰ ਦੀ ਆਪਾਂ ਨੂੰ ਪਰਵਾਹ ਨਹੀਂ ਰਹੀ। ਸੋ ਆਪਾਂ ਕਹਿੰਦੇ ਹਮੇਸ਼ਾ ਹੁਣ ਸੱਚਾਈ ਦੇ, ਧਰਮ ਤੇ ਇਮਾਨਦਾਰੀ ਦੇ ਕਹਿੰਦੇ ਰਾਹ ਚੱਲਦੇ ਹਾਂ। ਤੇ ਕਹਿੰਦੇ ਜਿਹੜੇ ਲੋਕ ਨੇ ਉਹ ਤੇ ਮੈਨੂੰ ਬੋਲਾ ਕਹਿੰਦੇ ਆ ਕਿ ਪਾਗਲ ਹੈ। ਸੋ ਕਹਿੰਦੇ ਲੋਕਾਂ ਵਾਸਤੇ ਆਪਾਂ ਬੋਲੇ ਪਾਗਲ ਹੋ ਗਏ, ਬਾਵਰੇ ਹੋ ਗਏ। ਤੇ ਫਿਰ ਕਹਿੰਦੇ ਕੰਨਾਂ ਤੋਂ ਕਹਿੰਦੇ ਮੈਂ ਬੋਲਾ ਹੋ ਗਿਆ, ਭਾਵ ਕਿ ਕਹਿੰਦੇ ਹੁਣ ਮੈਂ ਨਿੰਦਿਆ ਚੁਗਲੀ ਨਹੀਂ ਸੁਣਦਾ, ਮਾੜੀਆਂ ਗੱਲਾਂ ਨਹੀਂ ਸੁਣਦਾ। ਕਹਿੰਦੇ ਹੁਣ ਤਾਂ ਮੈਂ ਹਮੇਸ਼ਾ ਹੀ ਪਰਮਾਤਮਾ ਦਾ ਜਸ ਕਰਦਾ, ਪਰਮਾਤਮਾ ਦਾ ਜਸ ਸੁਣਦਾ, ਉਹਦਾ ਨਾਮ ਰਸਨਾ ਨਾਲ ਜਪਦਾ ਤੇ ਕਹਿੰਦੇ ਕੰਨਾਂ ਨਾਲ ਸੁਣਦਾ। ਸੋ ਮਾੜੇ ਪਾਸੋਂ ਤੋਂ ਕਹਿੰਦੇ ਮੈਂ ਬੋਲਾ ਹੋ ਗਿਆ। ਸੋ ਇਹ ਕਿਰਪਾ ਕਦੋਂ ਹੁੰਦੀ? ਜਦੋਂ ਮਹਾਰਾਜ ਦੇ ਸ਼ਬਦਾਂ ਦੇ ਤੀਰ ਹਿਰਦੇ ਤੇ ਚੋਟ ਕਰ ਜਾਂਦੇ। ਫਿਰ ਜਿਹੜੇ ਕਦਮ ਨੇ ਜਿਹੜੇ ਮਾੜੇ ਪਾਸੇ ਚੱਲ ਕੇ ਜਾਂਦੇ ਆ, ਸੋ ਗੁਰੂ ਪਿਆਰਿਓ ਮਾੜੇ ਪਾਸੇ ਨਹੀਂ ਜਾਂਦੇ, ਬੰਦਾ ਪੈਰਾਂ ਤੋਂ ਲੂਲਾ ਹੋ ਜਾਂਦਾ ਹੈ। ਸੋ ਜਦੋਂ ਸਤਿਗੁਰੂ ਜੀ ਦੇ ਸ਼ਬਦ ਹਿਰਦੇ ਤੇ ਚੋਟ ਕਰਨ, ਉਦੋਂ ਇਹ ਕਿਰਪਾ ਹੁੰਦੀ ਹੈ। ਕਬੀਰ ਗੂੰਗਾ ਹੂਆ ਬਾਵਰਾ ਬਹਿਰਾ ਹੁਆ ਕਾਨ, ਪਾਂਵੋਂ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਘਰ ਛੱਡਣ ਦੀ ਲੋੜ ਨਹੀਂ, ਘਰੇ ਬੈਠੇ ਹੀ ਬੰਦਾ ਜੋਗੀ ਬਣ ਜਾਂਦਾ ਹੈ। ਸੋ ਆਪਾਂ ਨੂੰ ਗੁਰਬਾਣੀ ਘਰ ਛੱਡਣ ਨੂੰ ਨਹੀਂ ਕਹਿੰਦੀ, ਪਰਿਵਾਰ ਛੱਡਣ ਨੂੰ ਨਹੀਂ ਕਹਿੰਦੀ। ਸੋ ਘਰੇ ਹੀ ਆਪਾਂ ਨੂੰ ਉਹ ਜੋਗੀ ਬਣਾਉਂਦੀ ਹੈ। ਸੋ ਜਿਹੜੇ ਜੰਗਲਾਂ 'ਚ ਵੀ ਜਾ ਕੇ, ਪਹਾੜਾਂ ਦੀਆਂ ਕੰਦਰਾਂ 'ਚ ਵੀ ਜਾ ਕੇ ਉਹ ਪ੍ਰਾਪਤੀਆਂ ਨਹੀਂ ਕਰ ਸਕਦੇ, ਸੋ ਜਿਹੜੀ ਆਪਾਂ ਨੂੰ ਗੁਰਬਾਣੀ ਘਰੇ ਬੈਠੇ ਪ੍ਰਾਪਤੀ ਕਰਾਉਂਦੀ। ਸੋ ਮਹਾਰਾਜ ਕਹਿੰਦੇ ਕੁਝ ਛੱਡਣ ਦੀ ਲੋੜ ਨਹੀਂ। ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ, ਹੈ ਸੰਦਿਆਂ ਖੇਲੰਦਿਆਂ ਪੈਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ। ਕਹਿੰਦੇ ਜੇ ਤੈਨੂੰ ਜੁਗਤੀ ਆ ਗਈ ਨਾ, ਕਿਉਂਕਿ ਗੁਰਬਾਣੀ ਜੁਗਤੀਆਂ ਸਿਖਾਉਂਦੀ। ਕਹਿੰਦੇ ਜਦੋਂ ਗੁਰਬਾਣੀ ਤੋਂ ਜੁਗਤੀਆਂ ਸਿੱਖ ਲਈਆਂ ਨਾ, ਤੇ ਕਹਿੰਦੇ ਹੱਸਦਿਆਂ ਖੇਡਦਿਆਂ ਖਾਂਦਿਆਂ ਪੀਂਦਿਆਂ ਘਰ ਰਹਿੰਦਿਆਂ ਪਰਿਵਾਰ 'ਚ ਰਹਿੰਦਿਆਂ ਹੀ ਕਹਿੰਦੇ ਮੁਕਤ ਹੋ ਜਾਏਗਾ। ਸੋ ਜਿਹੜੇ ਕਹਿੰਦੇ ਵੱਡੇ ਵੱਡੇ ਰਿਸ਼ੀ ਮਹਾਰਿਸ਼ੀ ਵੀ ਘਰ ਬਾਰ ਛੱਡ ਕੇ ਕਹਿੰਦੇ ਉਹ ਪਦਵੀਆਂ ਨਹੀਂ ਪਾ ਸਕਦੇ, ਤੂੰ ਘਰੇ ਬੈਠੇ ਕਹਿੰਦੇ ਉਹ ਪਦਵੀ ਪਾ ਲਏਗਾ। ਸੋ ਜੇ ਗੁਰਬਾਣੀ ਦਾ ਉਪਦੇਸ਼ ਧਿਆਨ ਨਾਲ ਸੁਣੇ ਤੇ ਉਹਦੇ 'ਤੇ ਅਮਲ ਕਰੇ, ਕੁਝ ਛੱਡਣ ਦੀ ਲੋੜ ਨਹੀਂ, ਘਰੇ ਹੀ ਪ੍ਰਾਪਤੀ ਹੁੰਦੀ। ਸੋ ਇਹ ਗੁਰੂ ਪਿਆਰਿਓ ਗੁਰਬਾਣੀ ਆਪਾਂ ਨੂੰ ਐਸੀ ਸਿੱਖਿਆ ਦੇ ਰਹੀ, ਸੋ ਜੇ ਆਪਾਂ ਧਿਆਨ ਨਾਲ ਸੁਣੀਏ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ।